ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਿਧਾਨ ਸਭਾ ਹਲਕਾ ਫਿਲੌਰ ਦੇ ਕਸਬਾ ਅਪਰਾ ਦੀਆਂ ਹਨ। ਤੁਸੀਂ ਦੇਖ ਰਹੇ ਹੋ ਕਿ ਜਿਵੇਂ ਇੱਥੇ ਕਰਫਿਊ ਲੱਗਾ ਹੋਵੇ। ਇਹ ਸੁਨਸਾਨ ਇਸ ਕਰਕੇ ਦਿਖਾਈ ਦੇ ਰਹੀ ਹੈ ਕਿਉਂਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿੱਥੇ ਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਸਾਰਾ ਮਾਹੌਲ ਦੇਖਣ ਨੂੰ ਮਿਲਿਆ। ਵੱਖ-ਵੱਖ ਸ਼ਹਿਰਾਂ, ਕਸਬੇ, ਪਿੰਡਾਂ ਦੇ ਵਿੱਚ ਵੀ ਬੰਦ ਵਰਗਾ ਮਾਹੌਲ ਰਿਹਾ। ਉੱਥੇ ਹੀ ਅੱਜ ਕਸਬਾ ਅਪਰਾ ਦੇ ਅੰਦਰ ਵੀ ਬਹੁਤ ਸਾਰੇ ਦੁਕਾਨਦਾਰਾਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਹਾਅ ਦਾ ਨਾਅਰਾ ਮਾਰਿਆ। ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸੁਲੱਖਣ ਸਿੰਘ ਅਤੇ ਸਾਥੀਆਂ ਵੱਲੋਂ ਦੁਕਾਨਦਾਰਾਂ ਦਾ ਅਤੇ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਾਡੀ ਜਥੇਬੰਦੀ ਜੀ ਲੱਖੋਵਾਲ ਲੱਖੋਵਾਲ ਸਾਹਿਬ ਡਕੈਤ ਭਾਰਤੀ ਕਿਸਾਨ ਯੂਨੀਅਨ। ਤੇ ਦੂਜੀ ਗੱਲ ਇਹ ਆ, ਸਾਰੇ ਜਨਤਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਬੱਸਾਂ ਵਾਲੇ ਕੀ, ਟਰੱਕਾਂ ਵਾਲੇ ਕੀ, ਹੋਰ ਦੁਕਾਨਾਂ ਵਾਲੇ, ਇੱਥੇ ਆਪਣੇ ਕਸਬੇ 'ਚ ਅਸੀਂ ਖੜ੍ਹੇ ਹਾਂ, ਕੋਈ ਦੁਕਾਨ ਖੁੱਲ੍ਹੀ ਨਹੀਂ ਹੈ। ਸਾਰੇ ਆਪੋ ਆਪਣੇ ਵਧੀਆ ਮਤਲਬ ਘਰਾਂ 'ਚ ਆਪਣਾ ਕੰਮ ਕਰ ਰਹੇ ਆ, ਬੈਠੇ ਆ। ਕੋਈ ਖੇਤਾਂ 'ਚ ਨਹੀਂ ਦੇਖਿਆ, ਕੋਈ ਕੁਝ ਨਹੀਂ। ਹੋਰ ਹਾਈ ਕੋਰਟ ਨੇ ਜਿਹੜਾ ਮਤਲਬ ਮੋ- ਮੋਦੀ ਬਾਰੇ
ਬਿਆਨ ਦਿੱਤਾ।
ਬਿਆਨ ਦਿੱਤਾ ਆ, ਟਿੱਪਣੀ ਕੀਤੀ ਆ, ਉਹ ਬਹੁਤ ਵਧੀਆ ਸ- ਸ਼ਲਾਘਾਯੋਗ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹੱਥ ਜੋੜ ਕੇ। ਬੜੀ ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਹੈ। ਦੂਜੀ ਗੱਲ ਇਹ ਆ ਵੀ ਹੁਣ ਇਸ ਤੋਂ ਬਾਅਦ ਹੁਣ ਮੋਦੀ ਸਾਡਾ ਕਹਿਣਾ ਕਿਸਾਨ ਯੂਨੀਅਨ ਦਾ ਮੰਨ ਲਵੇ, ਚੰਗੀ ਗੱਲ ਆ, ਨਹੀਂ ਤਾਂ ਅਸੀਂ ਇਕੱਠੇ ਹੋ ਕੇ ਫੇਰ ਦਿੱਲੀ ਨੂੰ ਜਾਣਾ ਵਾ। ਪੂਰੀ ਤਿਆਰੀ ਕਰ ਰਹੇ ਹਾਂ ਜਾਣ ਵਾਸਤੇ। ਇਸ ਕਰਕੇ ਪਹਿਲਾਂ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੈਂਟਰ ਸਰਕਾਰ ਨੂੰ, ਤੂੰ ਸਾਡੀਆਂ ਮੰਗਾਂ ਮੰਨ ਲਾ, ਕੋਈ ਬਹੁਤਾ ਕੰਮ ਨਹੀਂ ਹੈ। ਦੋ ਸਿਰਫ ਵੱਡੀਆਂ ਮੰਗਾਂ ਆ ਬਾ, ਇੱਕ ਆਪ ਕਰਜ਼ਾ ਮਾਫ ਕਰ ਦਿਓ, ਦੂਜਾ ਜਿਹੜਾ ਸੋਮੀਨਾਥ ਰਿਪੋਰਟ ਵਾ ਉਹਦੇ ਭਾਅ ਭਾਅ ਬੰਨ੍ਹ ਦਿਓ। ਗੱਲਾਂ ਦੋ ਹੀ ਆ ਬਸ, ਹੋਰ ਸਭ ਕੁਝ ਚੱਲੀ ਜਾਂਦਾ ਹੈ। ਤੇ ਇਸ ਕਰਕੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਆਪਣੇ ਆਪਣੇ ਕੰਮ ਕਾਰ ਛੱਡ ਕੇ ਘਰੀਂ ਬੈਠੇ ਆ, ਕੋਈ ਦੁਕਾਨ ਨਹੀਂ ਖੁੱਲ੍ਹੀ, ਕੋਈ ਕੁਛ ਨਹੀਂ। ਤੇ ਬਾਕੀ ਗੋਲਾ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਕੰਮ ਛੱਡ ਕੇ ਇੱਥੇ ਆਏ ਆ ਤੇ ਤੁਸੀਂ ਤੁਰੇ ਫਿਰਦੇ ਸਾਰੇ ਦੇਖਦੇ ਆ।